ਆ ਲੈ, ਖੜ ਜਾ, ਛਿੱਲ ਲਾਂਦੇ। ਦੇਖ ਕਿਵੇਂ ਹੱਥਾਂ 'ਚੋਂ ਖੋਹੰਦੇ ਨੇ ਯਾਰ ਤੁਸੀਂ, ਐਡੇ ਸ਼ਰਾਰਤੀ ਕਾਹਤੋਂ ਹੋ ਜਾਣੇ? ਇੱਕ ਮਿੰਟ ਗੋਰੇ, ਦੇਖ ਦੇਖ ਦੇਖ। ਗੋਰੇ, ਤੂੰ ਬੜਾ ਸ਼ਰਾਰਤੀ ਓਏ। ਅੱਧੀ ਅੱਧੀ ਖਵਾਉਂਗਾ ਦੇਖ ਦੋਨਾਂ ਨੂੰ। ਤੁਸੀਂ ਦੋਨੇ ਮੇਰੇ ਭਰਾ ਹੋ, ਇਸ ਕਰਕੇ ਸਿਆਣੇ ਬੱਚੇ ਬਣ ਜਾਓ। ਤੁਹਾਨੂੰ ਦੋਨਾਂ ਨੂੰ ਨਾ ਅੱਧੀ ਅੱਧੀ ਛੱਲੀ ਖਵਾਉਂਗਾ, ਲੜੋ ਹੈ ਨਾ। ਹਾਂ, ਸਿਆਣੇ ਜਵਾਕਾਂ ਵਾਂਗੂ ਅੱਧੀ ਅੱਧੀ ਛੱਲੀ ਖਾਓ ਦੋਨੇ ਭਰਾ। ਤੁਸੀਂ ਦੋਨੇ ਹੀ ਭਰਾ ਹੋ ਭਾਈ ਮੇਰੇ, ਇਸ ਕਰਕੇ ਲੜੋ ਨਾ, ਲੜੋ ਹੈ ਨਾ। ਆਪਾਂ ਅੱਧੀ ਅੱਧੀ ਛੱਲੀ ਖਾਵਾਂਗੇ ਦੋਨੇ ਭਰਾ। ਦੇਖੋ, ਤੁਸੀਂ ਮੈਨੂੰ ਨਹੀਂ ਖਵਾਉਂਦੇ ਹੈਗੇ, ਮੈਂ ਤੁਹਾਨੂੰ ਦੋਨਾਂ ਨੂੰ ਅੱਧੀ ਅੱਧੀ ਛੱਲੀ ਖਵਾਈ ਹੈ ਨਾ, ਤੁਸੀਂ ਮੈਨੂੰ ਅੱਧੀ ਵੀ ਨਹੀਂ ਖਵਾਉਂਦੇ, ਮਾੜੀ ਜਿਹੀ ਵੀ ਨਹੀਂ ਖਵਾਉਂਦੇ। ਤੁਹਾਡੀ ਮਰਜ਼ੀ ਹੈ, ਮਰਜ਼ੀ ਹੈ ਤੁਹਾਡੀ ਭਾਈ, ਮਰਜ਼ੀ ਹੈ ਭਾਈ ਤੁਹਾਡੀ, ਗੰਦੇ ਬੱਚਿਓ, ਮਰਜ਼ੀ ਹੈ ਤੁਹਾਡੀ ਭਾਈ। ਤੁਸੀਂ ਤਾਂ ਮੈਨੂੰ ਖਵਾਉਂਦੇ ਨਹੀਂ ਹੈਗੇ, ਚੱਲ ਫਿਰ ਮੈਂ ਤਾਂ ਤੁਹਾਨੂੰ ਖਵਾਉਂਗਾ ਹੁਣ। ਤੁਸੀਂ ਗੰਦੇ ਬੱਚੇ ਹੋ, ਮੈਂ ਤਾਂ ਸਿਆਣਾ ਬੱਚਾ ਭਾਈ। ਲੈ ਮੋਟੂ, ਮੋਟੂ, ਇਹ ਮੱਟ ਮੇਰੀ ਮੋਟੋ, ਕੋਈ ਨਾ, ਖੋਣਾ ਨਹੀਂ, ਖੋਣੀ ਨਹੀਂ, ਖੋਣੀ ਨਹੀਂ, ਕਦੇ ਉਹ ਖੋਣੀ ਨਹੀਂ। ਛੱਲੀਆਂ ਤਾਂ ਉਹਨੂੰ ਕਹਿ ਕੇ ਆਇਆ ਮੈਂ ਹਰੇ ਵਾਲੇ ਨੂੰ। ਹੈ ਮੋਟੂ, ਓਏ ਮੋਟੂ, ਛੱਲੀਆਂ ਨੂੰ ਮੈਂ ਕਹਿ ਕੇ ਆਇਆ, ਕਹਿੰਦਾ ਮੈਂ ਕੱਢ ਕੇ ਰੱਖ ਦੂੰਗਾ। ਠੀਕ ਹੈ, ਮੈਂ ਲਿਆਉਂਗਾ ਫਿਰ ਥੋੜ੍ਹੀ ਦੇਰ ਤੱਕ ਜਾ ਕੇ। ਲੈ ਕੌਣ ਖਾਊਗਾ? ਚੱਲ ਤੂੰ ਗੋਰਾ ਖਾ। ਅਗਲੀ ਛੱਲੀ ਮੋਟੂ ਨੂੰ ਖਵਾ ਦਿੰਦੇ ਆਪਾਂ। ਅਗਲੀ ਛੱਲੀ ਭਾਈ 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 ਅਗਲੀ ਛੱਲੀ ਦੀ ਵਾਰੀ ਹੈਗੀ ਆਪਣੇ ਮੋਟੂ ਸਾਹਿਬ ਦੀ। ਮੋਟੂ ਜੀ।